ਆ ਜਾ, ਆ ਜਾ। ਅੱਜ ਖਾ ਕੇ ਖੇਡਿਓ।
ਬਾਈ ਦਸਤਾਰ ਦੀ ਕਰੋ ਕਰਾਨਾ।
ਆ ਜਾਓ, ਆ ਜਾਓ, ਆ ਜਾਓ, ਅੰਦਰ ਦੀ ਆਓ, ਪਹਿਲਾਂ ਮਿਲਾਵਾਂ ਤੁਹਾਨੂੰ।
ਕੱਲ੍ਹ ਅਸੀਂ ਬੈਠੇ ਸੀ ਫਰੰਟ ਰੋ 'ਚ, ਯਾਦ ਹੈ ਜਦੋਂ ਮੈਂ ਭਾਸ਼ਣ ਦੇ ਰਿਹਾ ਸੀ ਬੀਬੀ ਮੈਨੂੰ ਇੰਨਾ ਫਰੰਟ ਰੋ 'ਚ ਬੈਠੇ ਸੀ।
ਪੱਗ ਸੈੱਟ ਕਰਾ ਦੋ ਯਾਰ ਮਾੜੀ ਜੀ। ਚਲੋ ਮੈਂ ਤਾਂ ਬਾਈਕ ਚਲਾਉਣੀ।
ਅੱਛਾ, ਰਾਜਵੰਸ਼ ਹੈ ਜੀ।
ਪੱਗ ਸੈੱਟ ਕਰ ਰੂਪੋ ਮਾੜੀ ਜੀ।
Photo, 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 photo.
Sir, ਮੇਰੀ ਇੱਕ ਰਿਕੁਐਸਟ ਹੈ। ਹਾਂਜੀ ਸਰ, ਬੰਟੀ ਭਾਜੀ, ਵਾਲੀਬਾਲ ਆਪਣੇ ਸਾਰੇ ਗਰੁੱਪ ਨਾ ਲਾ ਕੇ ਫੋਟੋ ਆ ਜਾਓ ਫਿਰ ਸਰ, ਉਧਰ ਆ ਜਾਓ ਸਾਰੇ ਜਣੇ, ਫੋਟੋ ਲਾ ਕੇ ਆ ਜਾਓ। ਚਲੋ ਸਰ, ਆ ਜਾਓ ਸਰ, ਸਾਡੀ ਰਿਕੁਐਸਟ ਹੈ। ਤੇ ਬੰਟੀ ਭਾਈ ਦਾ ਗਰੁੱਪ
ਭਲਾ ਕਿੱਥੇ ਆ ਭਾਜੀ?
ਹਾਂ ਹਾਂ, ਇੱਕ ਕਾਂਤੇ ਦੀ ਫੋਟੋ ਜ਼ਰੂਰ ਲਾਉਣੀ। ਵਾਲੀ ਗਰੁੱਪ ਇੱਧਰ ਆ ਜਾਓ ਭਾਈ।
ਬੋਲਣਾ ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਆਓ ਜੀ, ਆਓ ਸਰ, ਆਓ ਸਰ, ਆਓ ਬੰਟੀ ਭਾਜੀ, ਪਹਿਲਾਂ ਆਓ।
ਮੈਨੂੰ ਮੈਂ ਕਹਦਾ ਵੀ ਚੰਪੇ ਨੂੰ ਕਹਤਾ ਸੀ ਮੈਂ। ਯਾਰ, ਉਹਦੀ ਗੱਲ ਕਰ ਰਿਹਾ ਮੈਂ।
ਚੋਪੜਾ ਜੀ।
ਚੱਲ ਠੀਕ ਹੈ।
ਆਓ ਬਣੀ ਭਾਜੀ।
ਹਾਂਜੀ, ਮੈਂ ਚੰਪੇ ਨੂੰ ਤਿੰਨ ਵਾਰ ਕਹਿ ਅਗਲਾ ਸੁਣਦਾ ਤਾਂ ਹੈ।
ਉਮਰ 20 ਸਾਲ ਦੀ ਇਹਨਾਂ ਦੀ, ਖੇਡੇ 25 ਸਾਲ ਹੈ।
ਕਰ ਲਾਂਗੇ ਫੋਟੋਗ੍ਰਾਫੀ। ਬੰਦਾ ਤੁੰਨੇ ਰਹਿੰਦਾ ਤਾਂ ਤੁੰਨੇ ਹੈ ਨਹੀਂ ਯਾਰ। ਕੁਆਂਟੀਟੀ ਵਾਸਤੇ ਬੁਲਾਉਣਾ ਪੈਂਦਾ।
ਆ ਬੈਠੇ ਸਾਡੇ ਬੰਟੀ ਬਾਦਸ਼ਾਹ ਜਿੱਥੇ ਬੈਠੇ ਬੈਠੇ ਬੰਟੀ ਬਾਦਸ਼ਾਹ ਬੈਠੇ ਨਾਲ ਹੀ ਸਾਰੇ ਬੈਠੇ।
ਕੋਈ ਫੋਟੋ ਕਰਦਾ ਚੱਲੋ ਜੀ। ਓਵਰ ਐਕਸਪੋਜ਼ ਹੈ।
ਆਜੋ ਗਰੁੱਪ ਫੋਟੋ
क्या
ਸਰ ਇੱਕ ਫੋਟੋ ਕਰ ਲਓ।
ਕਰ ਪਰਚਰ ਸੈੱਟ
ਆਓ ਜੀ, ਆਓ
ਤੂੰ 2.8 ਤੇ ਦੇਣਾ।
ਖੁੱਲ ਜੋ ਥੋੜੇ।
ਦੇ ਦੇ ਉਹਦਾ ਜਵਾਬ।
ਭਾਜੀ, ਫੋਨ ਪਿੱਛੇ ਕਰੋ। ਆ ਫੜੀ। ਉਹ ਪੀਲਾ ਪਟਕਾ ਨਜ਼ਰ ਆਉਂਦਾ।
ਕੋਈ ਗੱਲ ਨਹੀਂ। ਲੈ ਬਈ ਮੈਂ
ਚਲੋ ਜੀ। ਨਹੀਂ ਨਹੀਂ, ਇੱਥੇ 12 12 ਵੀ ਖੇਡ ਲੈਂਦੇ।
ਇੱਕ ਪਾਸੋਂ ਆਇਆ।
ਗਰਾਊਂਡ ਚੋਂ ਬਾਹਰ ਹੋ ਗਏ, ਗਰਾਊਂਡ ਤੋਂ ਬਾਹਰ ਹੋ ਗਏ।
ਇਹ ਵੱਡਾ ਗਰਾਊਂਡ ਹੈ ਜੀ, ਖੁੱਲਾ ਡੁੱਲਾ।
ਭਾਈ ਨੂੰ ਖੇਲਣ ਦਿਓ।
ਉਹ ਆ ਗਈ, ਦੂਜੀ ਆ ਗਈ।
ਆਓ ਜੀ, ਆਓ ਸਾਰੇ ਆ ਜਾਓ।
ਮੇਰੀ ਡਿਊਟੀ ਲੱਗੀ ਹੈ।
ਇਹਨੂੰ ਉਡੀਕਦੇ ਪਏ।
ਹਾਂਜੀ, ਆਓ ਸਾਰੇ, ਆਜੋ ਆਜੋ ਭਾਈ ਸਾਡੇ
ਖੁੱਲ ਕੇ ਖੜੋ ਨਾ।
ਥੋੜੇ ਨਾਲ ਹੋ ਜਾਓ ਪਿੱਛੇ ਪਿੱਛੇ ਸਾਰੇ ਜਣੇ ਆ ਜਾਓ ਸਰ, ਥੋੜੇ ਨਾਲ ਹੋ ਜਾਓ।
ਅੱਜ ਭਾਜੀ ਖੇਡੇ ਤੇ ਅੱਜ ਬਿਨਾਂ ਕਲੇਸ਼ ਤੋਂ ਬਾਹਰ ਆ ਗਏ। ਸਰ।
ਆਜੋ ਆਜੋ ਆਜੋ। ਆਜੋ ਭਾਜੀ, ਇੱਕ ਸਾਡੇ ਗਰੁੱਪ ਦੀ ਫੋਟੋ ਆਓ। ਚੌਕਾ ਹੀ ਆਓ, ਜਲਦੀ ਆਓ, ਆਜੋ ਬੰਦੇ ਆਜੋ, ਆਪਣੇ ਗਰੁੱਪ ਦੇ ਆਜੋ।
ਹੁਣ ਤੇ ਨਵੇਂ ਲਾਈਨ।
ਆ ਜੈ ਸਾਹਿਬ ਸਾਡੇ, ਆਜੋ ਸਾਰੇ ਆਜੋ। ਰਾਜਾ ਜੀ, ਰਾਜਾ ਜੀ।
ਯਾਰ ਸ਼ੋਟ ਲੈ ਉਹਨੂੰ ਕਹਿ।
ਬੱਚੇ ਬਹੁਤ ਖੁਸ਼ ਹੋਏ ਸਰ।
ਬਾਈ ਨਾਲ ਗੱਲ। ਕਿੰਨਾ ਵਧੀਆ ਸ਼ੋਟ ਸੀ, ਮਿਸ ਹੋ ਗਿਆ।
ਉੱਧਰ ਬੰਦੇ ਇੱਧਰ ਖਿੱਚ ਕੇ ਲੈ ਗਿਆ ਬਾਈ, ਮੈਂ ਆਪ ਥੋੜਾ
ਕੌਣ ਲੈ ਗਿਆ?
ਉਹ ਜਿਹੜਾ ਕਾਲੀ ਦੀ ਛੱਡਾ ਹੋਇਆ।
ਉਹਨਾਂ ਨੂੰ ਉਹ ਬੂਮਰੈਂਗ ਬਣਾਇਆ ਸੀ।
ਓਪਨ ਡਾਊਨ ਕਰ ਲਓ ਥੋੜਾ। ਆਓ ਸਰ, ਨਾਲ ਆਓ ਜੀ, ਇਧਰਲੇ ਪਾਸੇ।
ਬੰਟੀ ਭਾਈ, ਪਿੱਛੇ ਦੇਖ, ਇੱਧਰ ਦੇਖੋ ਬੰਟੀ ਭਾਜੀ। ਬੰਟੀ ਭਾਈ, ਸ਼ਕਲ ਇੱਧਰ ਥੋੜੀ ਜੀ।
ਆਸ਼ੂ ਮਿਲੇ।
ਬੇਨਤੀ ਹੈ ਜੀ ਸਾਰਿਆਂ ਨੂੰ ਕਿ ਜਿੱਥੇ ਜਿੱਥੇ ਜਗ੍ਹਾ ਮਿਲਦੀ ਆਪਾਂ ਬੈਠ ਜਾਈਏ। ਮੈਂ ਬੇਨਤੀ ਕਰਦਾ ਹਾਂ ਜੀ, ਹਾਂਜੀ, ਇੱਧਰ ਆ ਜਾਓ। ਅੱਜ ਭਾਜੀ ਆਓ ਜੀ, ਇੱਧਰ ਆਓ, ਆਓ। ਅੱਛਾ ਜੀ।
ਨਾਲ ਬਿਸਕੁਟ ਵੀ ਖਵਾਉਂਦੇ ਆ।
ਵਾਲੀਬਾਲ ਟੀਮ ਨੂੰ ਵੀ ਮੈਂ ਬੇਨਤੀ ਕਰਦਾ, ਆ ਜਾਓ, 10 ਮਿੰਟ ਬਾਅਦ ਗੇਮ ਲਾ ਲਾਂਗੇ। ਗਗਨ, ਆ ਜਾਓ, 10 ਮਿੰਟ ਬਾਅਦ ਗੇਮ ਲਾ ਲਾਂਗੇ।
ਅੱਜ ਦਾ ਇਹ ਪ੍ਰੋਗਰਾਮ ਜਿਹੜਾ ਸਾਰਾ ਆਰਗੇਨਾਈਜ਼ ਹੈਰੀ ਚਾਵਲਾ ਜੀ ਤੇ ਉਹਨਾਂ ਦੇ ਫਾਦਰ ਮਨਜੀਤ ਸਿੰਘ ਚਾਵਲਾ ਜੀ, ਉਹਨਾਂ ਦੇ ਪਰਿਵਾਰ ਵੱਲੋਂ, ਸ਼ੈਰੀ ਚਾਵਲਾ ਜੀ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਤੇ ਮੈਂ ਧੰਨਵਾਦੀ ਹਾਂ ਬਰਾੜ ਸਾਹਿਬ ਹੋਰਾਂ ਦਾ। ਸ਼ੈਰੀ ਆਈਂ ਜਰਾ ਇੱਧਰ। ਬੋਲ। ਬਰਾੜ ਸਾਹਿਬ, ਬੇਨਤੀ ਹੈ, ਬੋਲੋਗੇ ਜੀ 2 ਮਿੰਟ? ਮੈਂ ਨਾ ਜੀ ਇਸ ਪਾਰਕ ਦੇ ਵਿੱਚ ਪਹਿਲਾਂ ਵੀ ਇੱਕ ਵਾਰੀ ਅਸੀਂ ਆਸ਼ੂ ਜੀ ਨੂੰ ਬੁਲਾਇਆ ਸੀ ਤੇ ਐਦਾਂ ਹੀ ਪਰਿਵਾਰ ਦੀ ਤਰ੍ਹਾਂ ਆਪਾਂ ਸਾਰੇ ਇਕੱਠੇ ਬੈਠੇ ਸੀ। ਤੇ ਹੁਣ ਵੀ ਮੇਰੀ ਇਹੀ ਬੇਨਤੀ ਹੈ, ਕੋਈ ਮਨ ਦੇ ਵਿੱਚ ਕੋਈ ਵਲਵਲਾ ਹੋਵੇ, ਕੋਈ ਸਵਾਲ ਹੋਵੇ, ਚਾਹੇ ਆਸ਼ੂ ਜੀ ਦੇ ਪ੍ਰਤੀ ਹੋਵੇ ਤੇ ਚਾਹੇ ਵੜਿੰਗ ਸਾਹਿਬ ਦੇ ਪ੍ਰਤੀ ਹੋਵੇ, ਆਪਾਂ ਸਵਾਲ ਕਰ ਸਕਦੇ ਹਾਂ। ਠੀਕ ਹੈ ਜੀ।